ਉਹ ਯਾਰ ਰਾਤ ਟੁੱਟਿਆ ਸੀ ਕੰਨ ਜਿਹਾ, ਹੁਣ ਸਾਰਾ ਟੁੱਟ ਗਿਆ। ਹੈਲਪਰ ਹੋਣ ਫੇਰ ਤਾਂ ਸਰ ਗਿਆ, ਅਜੇ ਵਰਗੇ ਹੈਲਪਰ ਹੋਣ। Hello guys, welcome back to my new vlog. I ਸਭ ਸਾਰੇ ਘੈਂਟ ਹੋਵੋਗੇ। ਆਪਾਂ ਚੱਲੇ ਆ ਤੂੜੀ ਦੀ ਮਸ਼ੀਨ ਲੈ ਕੇ। ਪਹਿਲਾਂ ਜਾਲ ਲਾ ਦੀ, ਇੱਕ ਟਾਕੀ ਰਹਿੰਦੀ ਆ, ਉਹ ਛੱਤ ਰਹਿ ਗਈ ਉੱਤਰਲੀ ਲਾਉਣੀ ਇੱਕ ਟਰਾਲੀ ਦੀ, ਇੱਕ ਕੰਪਲੀਟ ਕਰਕੇ ਮਸ਼ੀਨ ਪਾ ਕੇ ਖੜਾਈ ਪਈ ਆ। ਬਾਕੀ ਚੱਲਦੇ ਆ ਤੇ ਤਦ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੁਹਾਨੂੰ ਦਿਖਾਉਣੇ ਅੱਗੇ ਸਾਰਾ ਕੁਛ। ਇੱਕ ਆਹ ਲਿਆਂਦਾ ਜੀ ਮਾਸਕ ਜਿਹਾ, ਇਹ ਲੈ ਵੀ ਜਾਂਦਾ, ਥੱਲੇ ਵਾਲੀ ਚੀਜ਼ ਲੈ ਜਾਂਦੀ, ਐਨਕ ਐਨਕ ਰਹਿ ਜਾਂਦੀ ਹੈ ਜੇ ਐਨਕ ਰੱਖਣੀ ਹੋਵੇ, ਐ ਵੀ ਰਹਿ ਜਾਂਦਾ ਇਕੱਲਾ। ਤੇ ਆਹ ਲੈ ਗਿਆ ਇਹਦਾ, ਜੇ ਲਾਉਣਾ ਹੋ ਲਾ ਵੀ ਸਕਦੇ। ਤੇ ਤੂੜੀ ਵਾਲੀ ਮਸ਼ੀਨ ਕਰਕੇ ਲਿਆਂਦਾ ਜੀ ਮੈਂ, ਇੱਥੇ ਲੱਗ ਜੂਗੀ, ਇੱਥੇ ਹਵਾ ਹਵਾ ਨਹੀਂ ਪਈ, ਉਹ ਨਹੀਂ ਆਉਂਦੀ, ਗਰਦ ਗੁਰਦ ਨਹੀਂ ਆਉਂਦੀ ਮੂੰਹ ਤੇ। ਹੁਣ ਮਸ਼ੀਨ ਨੂੰ ਡੀ- ਉਹਨੂੰ ਮਸ਼ੀਨ ਕਹਿੰਦਾ ਟਰਾਲੇ ਉਹਨੂੰ ਡੀਕਦਾ ਬੱਸ ਨੂੰ, ਉਹ ਤੋਂ ਦਵਾਈ ਮੰਗਾਈ ਹੋਈ ਹੈ, ਬ- ਬੱਸ 'ਚ ਫੜਾਈ ਹੋਈ ਹੈ ਦਵਾਈ। ਬੱਸ ਆ ਜਾਂਦੀ ਹੈ ਜਾਂ ਫਿਰ ਚੱਲਦੇ ਆ। ਉਹ ਪਾ ਕੇ ਖੜਾ ਦੀ ਇਹਨੂੰ, ਇਹਦੀ ਛੱਤ ਲਾਉਨੇ ਆ। ਆਹ ਹੁੱਕਾਂ ਲਾਉਣ ਲੱਗਿਆ ਬੈਠਾ ਰਾਜੂ। ਚੱਲ ਚੱਲ ਚੱਕ ਲਾ। ਉਹ ਮਗਰ ਟਾਕੀ ਉਹ ਚ ਲੱਗਦੀ ਆ, ਐ ਨਾ ਕਰ। ਲੋ ਜੀ ਚੱਲੇ ਆ, ਬਾਬੇ ਦਾ ਨਾਮ ਲੈ ਕੇ ਮੱਥਾ ਟੇਕ ਕੇ ਚਲਾਉਨੇ ਆ ਉੱਥੇ। ਲੋ ਜੀ ਇਹ ਟੋਏ ਵਾਲੇ ਖੇਤ ਚਲਾਵਾਂਗੇ। ਇਹ ਖੜੀ ਕਣਕ ਸੀ, ਇਹ ਮਾੜੀ ਸੁੱਕ ਪੱਕਲ ਸੀਗੀ, ਦੂਜੀ ਨੇ ਸੁੱਕੀ ਹੋਣੀ, ਉਹ ਢਹੀ ਹੋਈ ਸੀ। ਆਹ ਪਤਾ ਨਹੀਂ ਕੌਣ ਖੜਾ ਗਿਆ ਵਿੱਚ ਖੋਤਾ ਰੇੜੀ। ਪਹਿਲਾ ਗੇੜਾ ਲਾਉਣ ਲੱਗੇ ਹੋਏ ਆ ਆਲੇ ਦੁਆਲੇ ਦਾ ਘੇਰੇ, ਦੋ ਗੇੜੇ ਲਾ ਦਾਂਗੇ ਫਿਰ ਮੁੜਦੀ ਸੌਖੀ ਆ ਯਾਰ ਇਹ। ਲੋ ਜੀ ਪਹਿਲੀ ਟਰਾਲੀ ਭਰਤੀ, ਉਹ ਖੜਾ ਦੇ।
ਲੋ ਚੌਥੀ ਟਰਾਲੀ ਆ ਗਈ, ਤੀਜੀ ਭਰਤੀ ਬਣੀ। ਬੈਲਟਾਂ ਟਾਈਟ ਕਰਦੇ ਆ, ਬੈਲਟਾਂ ਟਾਈਟ ਕਰਨ ਵਾਲੀਆਂ ਨੇ। ਓ ਆ ਜਾ, ਹੁਣ ਸਹੀ ਚੱਲਦਾ। ਬੈਲਟਾਂ ਢਿੱਲੀਆਂ ਸੀਗੀਆਂ, ਬਹੁਤ ਸਲਿੱਪ ਮਾਰਦਾ ਸੀ। ਉਧਰੋਂ ਸਲਿੱਪ ਮਾਰ ਜਾਂਦੀ ਬੈਲਟ, ਇੱਧਰ ਜ਼ੋਰ ਮੰਨੀ ਜਾਂਦਾ। ਹੁਣ ਦੂਜੇ 'ਚ ਭੱਜਿਆ ਫਿਰੀ ਜਾਂਦਾ, ਫਿਰ ਪਹਿਲੇ 'ਚ ਵੀ ਜ਼ੋਰ ਮੰਨਦਾ ਸੀ ਉਦੋਂ। ਹੁਣ ਸਹੀ ਚੱਲਦਾ। ਹੁਣ ਬੈਲਟਾਂ ਨਵੀਆਂ ਲਿਆਵਾਂਗੇ ਅੱਜ ਦੀ ਦਿਹਾੜੀ ਚਲਾ ਕੇ। ਬੈਲਟਾਂ ਜਮਾਂ ਢਿੱਲੀਆਂ ਹੋ ਗਈਆਂ, ਫੁੱਲ ਟਾਈਟ ਕਰਦੀ ਹੁਣ। ਪੱਖੇ 'ਚ ਬਲ ਪੈ ਗਿਆ ਲੱਗਦਾ ਇੱਕ 'ਚ, ਇੱਕ ਫਰ ਵਿੰਗਾ ਹੋ ਗਿਆ। ਦੇਖਦੇ ਆ ਇਹਨੂੰ ਖੋਲ ਕੇ। ਗਿਆ ਇੱਕ ਫਰ ਤਾਂ ਫਰਾਂ ਦਾ ਹੋ ਗਿਆ ਕੰਮ। ਫਰ ਟੁੱਟ ਗਏ ਦੋ ਤਿੰਨ, ਸਾਰੇ ਬਦਲਣੇ ਪੈਣਗੇ, ਸਾਰੇ ਬਦਲ ਦਾਂਗੇ। ਲੈ ਕੇ ਚੱਲੇ ਆ ਦੁਬਾਰਾ ਪਿੰਡ ਨੂੰ। ਚੌਥੀ ਟਰਾਲੀ ਭਰਦੀ ਆ। ਜਿਹੜਾ ਪੰਗਾ ਹੋ ਜਾਂਦਾ, ਚੱਲਦੀ ਚੱਲਦੀ ਮਸ਼ੀਨਰੀ ਖੜ ਜਾਂਦੀ ਆ, ਟਾਈਮ ਹੀ ਖਰਾਬ ਹੁੰਦਾ। ਕੇਐਸ ਲਿਆਂਦੀ, ਕੇਐਸ ਕੇਐਸ ਹੁਣ ਜਾ ਕੇ ਲੈ ਗਏ ਆ। ਆ ਲਾ ਦੇ ਡੱਬਾ ਜਿਹਾ, ਆਹ ਥੱਲੇ ਟਰੇ ਲਾ ਦੇ। ਹੈਂ, ਲੋ ਜੀ, ਛੇਵੀਂ ਟਰਾਲੀ ਚੱਲਦੀ ਆ। ਇੱਕ ਟਰਾਲੀ ਹੋਰ ਹੋ ਜੂ ਇੱਧਰੋਂ। ਸੱਤ ਟਰਾਲੀਆਂ ਬਣਨਗੀਆਂ ਇੱਧਰੋਂ, ਸੱਤ ਇੱਧਰੋਂ ਬਣਨਗੀਆਂ। ਪੰਦਰਾਂ ਪੰਦਰਾਂ ਵਿੱਘੇ ਤੋਂ ਆ। ਵੀ ਪਤਾ ਨਹੀਂ ਕਿਹੜਾ ਲਾਂਘਾ ਵਾਲਾ ਚੂੜਾ ਇਹਦਾ। ਲੋ ਜੀ, ਸੱਤਵੀਂ ਭਰਨ ਆ ਗਈ, ਛੇਵੀਂ ਭਰ ਗਈ। ਲੋ ਵੀ ਮੇਰੇ ਮਿੱਤਰੋ, ਚੱਲਦਾ ਘੜਾ ਘਾੜ ਕੰਮ, ਘੜਾ ਘਾੜ। ਓ ਜੀ ਕੰਮ ਫੇਰ ਹੋ ਗਿਆ। ਹਾਂ, ਰੀਲ ਟੁੱਟ ਗਈ। ਰੀਲ ਦੀ ਕੰਨ ਜਿਹਾ ਟੁੱਟ ਗਿਆ, ਇੱਕ ਪੈਪ ਟੁੱਟ ਗਈ।
ਇੱਕ ਗੱਲ ਇੱਕ ਲੱਤ ਹੀ ਟੁੱਟ ਗਈ ਇਹਦੀ ਰੀਲ ਦੀ। ਹੁਣ ਦੇਖੋ ਕੀ ਹੁੰਦਾ। ਚੱਲਦੀ ਚੱਲਦੀ ਦੇ ਇਹਦਾ ਕੰਨ ਜਿਹਾ ਲੈ ਗਿਆ। ਅੱਜ ਹੋਈ ਕੀ ਜਾਂਦਾ? ਪਹਿਲਾਂ ਪੱਖੇ ਟੁੱਟ ਗਏ, ਹੁਣ ਰੀਲ ਦੀ ਲੱਤ ਹੀ ਟੁੱਟ ਗਈ। ਹੈਲਪਰ ਹੋਣ ਫਿਰ ਤਾਂ ਸਰ ਗਿਆ, ਅਜੇ ਵਰਗੇ ਹੈਲਪਰ ਹੋਣ। ਆਹ ਦੇਖੋ ਕਿੱਥੇ ਲਾਈ ਇਹਨੇ, ਇੱਥੇ- ਇੱਥੇ ਐ ਪਾਈ ਸੀ ਇਹਨੇ। ਕਹਿੰਦਾ ਮੈਂ ਕਹਿੰਦਾ ਮੈਂ ਪਾਈ ਆ ਟਰਾਲੀ, ਦੇਖ ਲਓ ਆਹ ਡਹੀ ਲਾਈ ਇਹਨੇ ਆਹ ਟਰਾ- ਬਸ ਵੀ ਆਹ ਡਹੀ ਲਾਈ ਆ ਹੈਲਪਰ ਨੇ।
ਸਹੀ ਲੱਗੀ ਜੀ ਯਾਰ।
ਇਹਦੇ ਵਰਗੇ ਹੈਲਪਰ ਹੁਣ। ਆਹ ਬਈ ਆ ਟਰਾਲੀ ਥੱਲੇ ਢੀਲਾ ਦੇਖ। ਮੈਂ ਟਰਾਲੀ ਗਾਹ ਕਰ ਲਈ, ਕਹਿੰਦਾ ਲਾਤੀ, ਮੈਂ ਠੀਕ ਆ ਡਹੀ ਕਹਿੰਦਾ। ਉਹ ਇਹ ਚ ਤਾਂ ਲਾਈ ਵੀ। ਕੀ ਕਹਿਣਾ ਚਾਹੇਗਾ? ਰਾਤ ਆ। ਇਹਦੇ ਵਰਗੇ ਦਸ ਬੰਦੇ ਹੋਰ ਆ ਗਏ ਫਿਰ ਤਾਂ ਸਰ ਗਿਆ, ਹੋ ਗਿਆ ਪਾਰ ਬੇੜਾ। ਹੁਣ ਲਾ ਦੇ ਇਹਨੂੰ।
ਬਾਲਾ ਲੱਗਿਆ ਇਹ ਲਾਉਣ ਨੂੰ। ਓਏ ਇੱਧਰਲੇ ਇੱਧਰਲੇ ਪਾਸੇ ਲੈ ਕੇ ਆ, ਓਏ ਇੱਧਰਲੇ ਖੁੰਝੇ ਚ।
ਚੱਕ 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 ਚੱਕ।
ਇਹ ਮਗਰੈੜ ਵੀ ਤੋੜੂ, ਇਹ ਮਗਰੈੜ।
ਗਾਂਹ ਕਰ, ਇਹ ਥੱਲੇ ਛੱਡ ਦੇ।
ਇਹ ਮਗਰੈੜ।
ਆ ਹੌਲੀ ਹੌਲੀ ਚੱਕੀ, ਹੌਲੀ ਚੱਕੀ। ਗੁੱਡੀ ਗੁੱਡੀ ਨਾਲ ਲੱਗਦਾ।
A few moments later.
ਉਹ ਯਾਰ ਰਾਤ ਟੁੱਟਿਆ ਸੀ ਕੰਨ ਜਿਹਾ, ਹੁਣ ਸਾਰਾ ਟੁੱਟ ਗਿਆ ਸੀ। ਇਹਨੂੰ ਲੈ ਕੇ ਚੱਲਦੇ ਆ ਹੁਣ ਮਿਸਤਰੀਆਂ ਦਾ ਇਹੀ ਠੀਕ ਹੋ ਜੂ। ਚਲੋ ਚੱਲਦੇ ਆ ਲੈ ਕੇ, ਫਿਰ ਦੇਖਦੇ ਹਾਂ ਹੁਣ ਕੀ ਬਣਦਾ। ਇਹਨੂੰ ਝਾੜ ਦਈਏ ਮਾੜਾ ਜਿਹਾ। ਓਏ ਮਸ਼ੀਨ ਛੱਡਿਆ, ਸਾਰੀਆਂ ਪਾਈਪਾਂ ਹੀ ਕਰ ਦੇਣਗੇ ਉਹਨੂੰ, ਲਾਈਨ ਉਹ ਬਣਾ ਦੇਣਗੇ, ਸਾਈਜ਼ ਕਰ ਦੇਣਗੇ ਤੇ ਸ਼ਾਮ ਨੂੰ ਲੈ ਜਾਂਗੇ। ਉਹ ਫਿਰ ਦੂ- ਸਾਰੀਆਂ ਟੁੱਟ ਗਈਆਂ ਫਿਰ ਹੋਰ ਪੰਗਾ ਪੈ ਜੂ। ਜੇ ਸਾਰੀਆਂ ਟੁੱਟ ਗਈਆਂ ਫਿਰ ਪੰਗਾ ਪੈ ਜੂ। ਉਹ ਕਹਿੰਦਾ ਅਲਾਈਨਮੈਂਟ ਬਣਾ ਦਾਂਗੇ, ਹੁਣੀ ਮਾਲ ਧਰ ਦਾਂਗੇ ਉਹਦੇ ਪਾਈਪਾਂ ਦੇ। ਓ ਜੀ ਚੱਲੇ, ਮਸ਼ੀਨ ਹੋ ਗਈ ਓਕੇ ਰਿਪੋਰਟ, ਪੂਰੀ ਓਕੇ ਰਿਪੋਰਟ ਹੋ ਗਈ। ਇਹਨੂੰ ਵੀ ਪੱਤੀ ਮਰਵਾਤੀ, ਡੈਕ ਡੈਕ ਪੈਂਦਾ ਜੀ ਮੂਹਰ ਨੂੰ, ਇਹਦੇ ਵੀ ਪੱਤੀ ਲਵਾਤੀ ਮਗਰ, ਡਿੱਗੂ ਨਹੀਂ ਹੁਣ ਇਹ।
ਉਹ ਜੀ ਇੱਕ ਟਰਾਲੀ ਭਰਤੀ, ਦੋ ਭਰ ਲੈਂਦੇ ਨੇ। ਇੱਕ ਟਰਾਲੀ ਆਪਣੀ ਗਿੰਦੇ ਗਈ ਹੋਈ ਆ, ਇਹਦਾ ਦੋ ਭਰ ਲੈਂਦੇ। ਕੱਲ ਖਿੱਚਾਂਗੇ ਕੰਮ ਦੱਬ ਕੇ, ਉਹ ਦਿਹਾੜੀਆਂ ਦੱਬ ਕੇ ਖਿੱਚ ਦਈਏ, ਫਿਰ ਉਹ ਚਲਾ ਲੈਣਗੇ। ਆਪਣੀ ਲੇਬਰ ਸਾਂਝੀ ਹੈ ਨਾ ਉਹਨਾਂ ਨਾਲ। ਅੱਜ ਤਾਂ ਮਸ਼ੀਨ ਖੜਨ ਕਰਕੇ ਉਹਨਾਂ ਨੇ ਚਲਾਈ ਸੀ। ਬੱਦਲ ਹੀ ਬਹੁਤ ਲਸ਼ਕੀ ਜਾਂਦਾ, ਰੱਬਾ ਸੁੱਖ ਰੱਖੀ। ਹਫਤਾ ਹਫਤਾ ਦੇ ਦੇ, ਹਫਤੇ ਬਾਅਦ ਤਾਂ ਖਰੂ ਪੜ ਦਿਆਂਗੇ। ਸੋਹਣੇ ਸਾਰੇ ਤੂੜੀ ਬਣਾ ਲੈਣਗੇ। ਆਹ ਟਰਾਲੀ ਦਾ ਭਰ ਕੇ ਖੜਾ ਦੀ ਆਪਾਂ ਨੇ। ਟਾਇਰ ਵੀ ਖੋਲਤਾ ਮਸ਼ੀਨ ਦਾ। ਕਿਉਂ ਸੋਨੂੰ?
ਪੂਰਾ ਸਾਫ ਦਿਸਦਾ।
ਹੈਂ?
ਰਾਤ ਨੂੰ ਪੂਰੀ ਸਾਫ ਦਿਸਦੀ ਹੈ।
ਟਾਇਰ ਖੋਲਦਾ, ਪੈਂਚਰ। ਅੱਜ ਤੱਕ ਗਰੋਹੀ ਬਹੁਤ ਨੇ ਮਸ਼ੀਨ ਤੇ, ਕਦੇ ਪੈਂਚਰ ਕਦੇ। ਹਾਂ, ਸਾਫ ਦੀਂਦਾ, ਲੈ ਦੇਖ ਲੈ।
ਹਾਂ।
ਦੀਂਦਾ। ਦੇਖੋ ਬੱਦਲ ਲਸ਼ਕਦੇ। ਆ ਟੂਟੀ ਚੱਲੀ ਜਾਂਦੀ ਆ। ਦੇਖੋ ਲਸ਼ਕਣੀਆਂ ਦੇ ਲਸ਼ਕਦੇ। ਤੇ ਦੱਸਿਆ ਵੀਡੀਓ ਕਿੱਦਾਂ ਲੱਗੀ, ਵਧੀਆ ਲੱਗਦਾ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਣੇ ਰਹੋ ਵੀਡੀਓ 'ਚ, ਅੱਗੇ ਤੁਹਾਨੂੰ ਦਿਖਾਉਂਦੇ ਰਹਾਂਗੇ ਕੀ ਕੀ ਚੱਲਦਾ। ਮਸ਼ੀਨ ਤੇ ਤਾਂ ਪਤਾ ਨਹੀਂ ਕੀ ਕਰੋ, ਹੁਣ ਟਾਇਰ ਪੈਂਚਰ ਹੋ ਗਿਆ। ਫਿਰ ਪਹਿਲਾਂ ਰੀਲ ਠੀਕ ਕਰਾ ਕੇ ਲਿਆਂਦੀ, ਮਿਸਤਰੀ ਕੋਲ ਛੱਡਿਆ ਸੀ, ਉਹ ਤਾਂ ਸਾਰੀਆਂ ਪਾਈਪਾਂ ਹੀ ਕਰਾਤੀਆਂ ਵਿੱਚ ਸਰੀਏ ਪਵਾ ਕੇ। ਜਿੱਥੇ ਬੁੱਸ ਆਉਂਦੇ ਨੇ ਉੱਥੇ ਸਰੀਏ ਲਾਤੇ ਉਹਨੇ, ਪੂਰਾ ਘੈਂਟ ਬਣਾਤਾ। ਬਾਕੀ ਦੇਖਦੇ ਆ, ਕੱਲ੍ਹ ਚਲਾਵਾਂਗੇ। ਦੱਸਿਓ ਤੁਹਾਨੂੰ ਕਿੱਦਾਂ ਲੱਗੀ, ਵਧੀਆ ਲੱਗੀ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਲਓ। ਧੰਨਵਾਦ।